ਸਲਾਮ ਬਾ ਥਾਣਾ ਹਰੀਪੁਰਾ ਦੇ ਨਿਵਾਸੀ ਮ੍ਰਿਤਕ ਰਾਹੁਲ ਉਰਫ ਰੋਲਾ ਪੁੱਤਰ ਬੀਜੇ ਜੋ ਕਿ ਅੰਮ੍ਰਿਤਸਰ ਦੀ ਫਤਿਹਪੁਰ ਜੇਲ੍ਹ ਵਿੱਚ ਬੰਦ ਸੀ ਦਿਪੇਦ ਪਰ ਹਾਲਾਤਾਂ ਵਿੱਚ ਜੇਲ੍ਹ ਦੇ ਅੰਦਰ ਮੌਤ ਹੋ ਗਈ ਜਿਸ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਫਤਿਹਪੁਰ ਚੌਂਕ ਵਿੱਚ ਜੇਲ੍ਹ ਦੇ ਬਾਹਰ ਧੰਨਾ ਲਗਾ ਕੇ ਜੇਲ੍ਹ ਦੇ ਡਿਪਟੀ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਜੇਲ੍ਹ ਤੋਂ ਬਾਹਰ ਦੋਸ਼ੀਆਂ ਨੂੰ ਲੈ ਕੇ ਜਾ ਰਹੀ ਬੱਸ ਨੂੰ ਰੋਕੇ ਹੰਗਾਮਾ ਸ਼ੁਰੂ ਕਰ ਦਿੱਤਾ ਮ੍ਰਿਤਕ ਦੀ ਮਾਂ ਨੇ ਜੇਲ੍ਹ ਦੇ ਡਿਪਟੀ ਤੇ આરોਪ ਲਗਾਏ ਕਿ ਜੇਲ੍ਹ ਵਿੱਚ ਬੰਦ ਰਾਹੁਲ ਕੋਲ ਡਿਪਟੀ ਨੇ 7 ਲੱਖ ਰੁਪਏ ਦੀ ਮੰਗ ਕੀਤੀ ਅਤੇ ਉਸ ਨੂੰ ਨੰਗਾ ਕਰਕੇ ਮਾਰਕੁੱਟ ਕੀਤੀ ਜਿਸ ਕੰਨ ਜ਼ਿਆਦਾ ਮਾਰਕੁੱਟ ਹੋਣ ਤੇ ਉਸਦੇ ਪੁੱਤਰ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮ੍ਰਿਤਕ ਦੀ ਮੌਤ ਕਿਵੇਂ ਹੋਈ ਇਸ ਦੀ ਉੱਚ ਪੱਧਰੀ ਜਾਂਚ ਕਰਕੇ ਮ੍ਰਿਤਕ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ। ਪਰਿਵਾਰ ਮੈਂਬਰਾਂ ਵੱਲੋਂ ਇਨਸਾਫ ਦਾ ਭਰੋਸਾ ਮਿਲਣ ਤੋਂ ਬਾਅਦ ਧੰਨ ਚੁੱਕ ਲਿਆ। ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ? ਰੋਸ ਪ੍ਰਦਰਸ਼ਨ ਕਰਦੇ ਮੇਰੇ ਭੈਣ ਦਾ ਬੇਟਾ ਜੇਲ੍ਹ ਚ ਮਾਰ ਦਿੱਤਾ ਗਿਆ। ਅਸੀਂ ਅੰਮ੍ਰਿਤਸਰ ਰਹਿੰਦੇ ਆ। ਇਹ ਛੋਟਾ ਹਰੀਪੁਰ ਅਸਲਾਮਾਬਾਦ ਖਾਨਾ। ਗੱਲਬਾਤ ਹੈ ਕਿ ਮੁੰਡਾ 1.5 ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁਟਿਆ ਵਾ। ਜੇਲ੍ਹ ਜਾਣਸ ਆ ਰਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੋ-ਤਿੰਨ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਅਸਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ ਚ। 15 ਦੇ ਅੰਦਰ ਢਾ ਕੇ ਉਹਨੂੰ ਨੰਗਾ ਕਰਕੇ ਬਹੁਤ ਕੋ ਮਾਰਕੋਟਾਈ ਕੀਤੀ ਆ ਮੁੰਡੇ ਨੇ ਫਿਰ ਦੂਜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਓ ਮੈਨੂੰ ਪੈਸੇ ਚਾਹੀਦੇ ਮੈਨੂੰ ਚੱਕੀਆਂ ਚ ਇਹ ਨਾ ਬੰਦ ਕੀਤਾ ਵਾ ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕਿਸ ਖਾਣੇ ਚ ਦੇ ਕੇ ਜਾਂ ਮਾਰਕੋਟ ਕੇ ਜਾਂ ਤਾਂ ਗळा ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ ਪੁਲਿਸ ਵਾਲੋ ਸਾਨੂੰ ਜੇਲ੍ਹ ਵੱਲੋਂ ਕੋਈ ਕਰਨ ਪਰਮ ਨਹੀਂ ਕੀਤਾ ਗਿਆ ਕਿ ਤੁਹਾਡਾ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਅਜੇ ਸੀਰੀਅਸ ਆ ਤੁਸੀਂ ਸਾਡੇ ਨਾਲ ਹਸਪੀਟਲ ਆਓ ਸਾਨੂੰ ਪੁਲਿਸ ਨੇ ਸਾਰਾ ਕੁਝ ਸੁਪਾ ਕੇ ਰੱਖਿਆ ਪੁਲਿਸ লাশ ਵੀ ਖੁਰਦਗੁਰਦ ਕਰਨ ਨੂੰ ਫੇਰੰਡੀ ਸੀ ਅਸੀਂ ਸਿਵਲ ਹਸਪੀਟਲੋਂ ਸਵੇਰੇ 1.5-2 ਵਜੇ লাশ ਦਾ ਪਤਾ ਕੀਤਾ ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ ਸਾਨੂੰ ਕਿਸੇ ਵਾਲੇ ਕਾਲ ਆਈ ਸੀ ਕੀ ਤੁਹਾਡੇ ਨੂੰ ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ ਸਿਰੇ 10 ਵਜੇ ਇੱਕ ਮੁਲਾਜ਼ਮ ਗਿਆ ਉਹਨੇ ਸਿਰਫ ਇਨਾ ਕਮੈਸਜ ਦਿੱਤਾ ਕਿ ਸਿਵਲ ਹਸਪਤਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ ਇਹ ਚਾਰ ਸ਼ਬਦਾਂ ਤੋਂ ਸਵਾ ਪੁਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ ਮੈਂ ਤੁਹਾਨੂੰ ਕੀ ਦੱਸਾਂ ਫਿਰ ਅਸੀਂ ਹਸਪਤਲ ਛਾਂਬਿੰਡ ਕਰਨੀ ਚાલુ ਕਰ ਦਿੱਤੀ ਆ ਸਿਵਲ ਸਿਵਲ ਹਸਪੀਟਲ ਪਹੁੰਚਿਆ ਉਹ ਕਹਿੰਦੇ ਗੁਰਨਾਣਕ ਵਾਲਾ লাশ ਜੇ ਗੁਰਨਾਣਕ ਪਹੁੰਚੇ ਉਹ ਕਹਿੰਦੇ ਸਿਵਲ ਵਾਲਾ লাশ ਸਾਨੂੰ ਕੋਥੇ লাশ ਨਹੀਂ ਦੱਸਦਾ ਪਿਆ ਮੁੰਡੇ ਦੀ 25 26 ਸਾਲ ਹੋਏ ਨਹੀਂ ਨਹੀਂ ਕੁਵਾਰਾ ਸੀ ਤਗੜਾ ਕੋਈ ਨਸ਼ਾ ਪਤਾ ਨਹੀਂ ਸੀ ਕਰਦਾ ਮੰਗ ਕਰਦੇ ਆ ਕਿ ਸਾਨੂੰ ਇਨਕੁਆਰੀ ਕਰਕੇ ਇਨਸਾਫ ਦਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਇਦਾਂ ਅਮਰਜੈਂਸੀ ਕਿਦਾਂ ਮਾਰ ਸਕਦਾ ਹੈ ਕੋਈ ਸਿਹਤ ਬਾਤ ਬਹੁਤ ਵੱਡੀ ਸ਼ਿਕਾਇਤ ਆ ਜੇਕਰ ਇਮਾਨਦਾਰ ਕੋਈ ਪੁਲਿਸ ਆਫਿਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਨਾ ਜੇਕਰ ਬੰਦਾ ਗੁਨਾਹ ਕਰਦਾ ਤੁਸੀਂ ਉਹਦੇ ਮੌਰੀ ਚੜ ਜਾਂਦੇ ਹੋ ਉਹਨੂੰ ਫਾਹਲ ਆਉਣ ਤੱਕ ਜਾਂਦੇ ਹੋ ਇਨਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ ਹੁਣ ਤੁਹਾਡੇ ਮਤੇ ਅੰਦਰ ਪੁਲਿਸ ਬਲਾਹਾ ਦੇ ਮੱਢੀ ਕਾਤਲਾ ਉਹ ਇਹਦਾ ਕੀ ਕਰੋਗੇ ਸਾਨੂੰ ਦੱਸੋ ਸਾਨੂੰ ਇਨਸਾਫ ਦਾ ਜੇ ਮੈਂ ਧਰਨਾ ਕਿੰਨੀ ਦੇਰ ਚੱਲੇਗਾ ਇਹ ਧਰਨਾ ਲਗਾਤਾਰ ਚੱਲੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚੱਲੇਗਾ ਕੋ ਘੜਤਾ ਤੇ ਵੀ ਬੈਠਾਗੇ ਹਾਂ ਮੇਰਾ ਨਾਮ ਸੁਮਨਾ ਬੋਲੋ ਕੀ ਗੱਲ ਹੋ ਗਈ ਹੁਣ ਸੁਮਨਾ ਮੇਰਾ ਨਾਮ ਮੇਰਾ ਬੇਟਾ ਰਾਹੁਲ ਜੇਲ ਦੇ ਅੰਦਰ ਸੀ ਪਤਾ ਪੋਰੇ ਤੇ ਬੇਟੇ ਦਾ ਕੱਲ ਦੁਪਹਿਰੇ ਵੀ ਫੋਨ ਆਇਆ ਦੋ ਦਿਨ ਪਹਿਲੇ ਵੀ ਫੋਨ ਆਇਆ ਤੇ ਮੇਰੇ ਬੇਡੇ ਕੋ ਫੋਨ ਕੋਈ ਖੋਂਦਾ ਪਿਆ ਸੀਗਾ ਉਹਨੇ ਕਹਿੰਦਾ ਮम्मी ਨਾਲ ਗੱਲ ਕਰਨ ਦੇ ਮम्मी ਨਾਲ ਗੱਲ ਕਰਨ ਦੇ ਇੰਨੇ ਮਿੰਟ ਹੀ ਗੱਲ ਕਰਕੇ ਫੋਨ ਕੋ ਲਿਆ ਵਾ ਬੰਦ ਹੋ ਗਿਆ ਫੋਨ ਮੁੜ ਕੇ ਕੱਲ ਫੋਨ ਆਇਆ 2:30 ਵਜੇ ਮੇਰੇ ਨਾਲ ਥੋੜੀ ਗੱਲ ਕੀਤੀ ਬਸ ਪੈ ਜਾਂਦੇ ਕਿ ਕੀਤੀ ਫਿਰ ਕਹਿੰਨੇ ਫੋਨ ਖੋ ਲਿਆ ਵਾ ਮੰਗਰੋ ਜਿਹੜਾ ਸੁਪਰਡੈਂਟ ਵਾ ਦੇ ਨਾਲ ਝਗੜਾ ਆਇਆ ਸੀ ਕਪੂਰ ਥਲੇ ਵੀ ਹੋਇਆ ਸੀ ਇਹਦੇ ਨਾਲ ਝਗੜਾ ਜਿਹੜਾ ਇੱਥੇ ਹੋਣਾ ਹਿੰਮਤ ਹਿੰਮਤ ਸ਼ਰਮ ਦੇ ਨਾਲ ਉੱਥੇ ਵੀ ਮੈਂ ਤਿੰਨ ਹੀ ਮੇਲਾ ਪਾਈਆਂ 13 11 12 ਦੇ 13 ਜਨਵਰੀ ਨੂੰ ਤਿੰਨ ਹੀ ਮੇਲਾ ਕੀਤੀਆਂ ਉਦੋਂ ਵੀ ਮੇਰੇ بیٹے ਦੀ ਹੱਥ ਦੀ ਕੀਚੀ ਦੀ ਹੱਡੀ ਤੋੜ ਕੇ ਦੇ ਨੂੰ ਬੰਦ ਕੀਤਾ ਆ ਸੀ ਐਨ ਇਹ ਉਹ ਨਜਾਇਜ਼ ਇਹਨਾਂ ਨੇ ਪਿਸਤਲ ਪਾ ਕੇ ਅੰਦਰ ਛੁੱਟਿਆ ਜ਼ਮਾਨਤ ਤੇ ਬਾਹਰ ਆ ਗਿਆ ਸੀ ਕੇਸ ਕੇ 15 15 ਤਰੀਕ ਦੀ ਪਿਛਲੇ ਡੇਢ ਮਹੀਨਾ ਹੋ ਗਿਆ ਵਾ ਕੁਝ ਪੈਰਵਾਈ ਕਰਨ ਜਾਂਦੇ ਸੀ ਮੁਲਾਕਾਤ ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ ਗਈ ਸੀ ਮੈਂ ਨਾ ਫਿਰੋਜ਼ਪੁਰ ਪਾਉਂਦੀ ਨਾ ਇੱਥੇ ਪਾਉਂਦੀ ਮੈਂ ਮੁੜ ਕੇ ਆਈ ਮੁਲਾਕਾਤ ਨਹੀਂ ਪਾਉਂਦੀ ਕੋਸ਼ਿਸ਼ ਕਰਦੇ ਮੇਰੇ ਮੁਲਾਕਾਤ ਤੋਂ ਹਾਂ ਮੈਂ ਕੋਈ ਜੀ ਕਹਿੰਦੇ ਸੀ ਕਿਉਂ ਨਹੀਂ ਮੁਲਾਕਾਤ ਕਰਦੇ ਕਹਿੰਦੇ ਉਹ ਬੰਦ ਹੈਗਾ ਡਿਪਟੀ ਨੂੰ ਮਿਲ ਲਓ ਡਿਪਟੀ ਨੂੰ ਮਿਲ ਕੇ ਵੀ ਮੈਂ ਨਹੀਂ ਭੋਲ ਮੁਲਾਕਾਤ ਨਹੀਂ ਹੋਣੀ ਕਈ ਮੇਰੇ ਨਾਲ ਦੀਆਂ ਹੋਰ ਵੀ ਭੈਣਾਂ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀ ਕਿ ਕੋਈ ਮੇਰੇ ਤੇ ਪਰਚਾ ਪਾ ਕੇ ਅੰਦਰ ਹੀ ਨਾ ਕਿਉਂਕਿ ਮੇਰੇ ਬੱਚਿਆਂ ਨਾਲ 16 ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧਿਕੀਆਂ ਆਈਆਂ ਨੇ ਪੁਲਿਸ ਸਾਡੀ ਸਾਰੀ ਫੈਮਿਲੀ ਪੁਲਿਸ ਮੁਲਾਜ਼ਮ ਸੀ ਅਫਸਰ ਲਟਾਇਰ ਹੋਏ ਨੇਗੇ ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਟਾਬਿਆਂ ਦੇ ਕੰਮ ਕੀਤਾ ਮਿਹਨਤ ਕੀਤੀ ਆ ਕੋਈ ਇਹੋ ਜੀ ਕੋਈ ਮੱਲਾ ਸਾਰਾ ਮੱਲਾ ਗਵਾਇ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ ਕੋਈ ਇਹੋ ਜੀ ਕੋਈ ਗੱਲ ਨਹੀਂ ਕੋਈ ਚਾਦੀ ਕਿ ਡਾਕੇ ਮਾਰੇ ਹੋਣ ਕੋਈ ਗੋਲੀ ਚਲਾਈ ਹੋਵੇ ਕਿਤੇ ਕੋਈ ਗੱਲ ਨਹੀਂ ਇਹੋ ਜੀ ਹੈ ਕੀ ਹੂ ਜੇਲਾਂ ਦੇ ਅੰਦਰੋਂ ਗਾਲ ਤੋਂ ਬਿਨਾ ਡਿਪਟੀ ਬੋਲਦੇ ਹੀ ਨਹੀਂ ਆਗੇ ਅੱਜ ਤੋਂ ਜਦੋਂ ਜੇਲ੍ਹ ਦੇ ਅੰਦਰ ਗਿਆ ਤਿੰਨ ਹਜ਼ਾਰ ਦਿਨ ਤੋਂ ਬਾਅਦ ਹੀ ਇਹਨੂੰ ਮਾਰਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ ਜਦ ਮਾਰਕਟਾਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁ ਘੱਟ ਆਉਂਦਾ ਰਿਹਾ ਨਾ ਆਇਆ ਹੀ ਨਹੀਂ ਫੋਨ ਬਿਲਕੁਲ ਨਹੀਂ ਆਇਆ ਲੱਗਿਆ ਡਿਪਟੀ ਨੇ ਮਾਰਕਟਾਈ ਕੀਤੀ ਆ ਮੇਰੇ ਬੇਟੇ ਨੇ ਕਿਸੇ ਨੇ ਮੈਨੂੰ ਦੱਸਿਆ ਵਾ ਜਿਸੇ ਨੇ ਦੱਸਿਆ ਔਰ ਮੈਂ ਮੇਰੇ ਬੇਟੇ ਨੇ ਵੀ ਮੈਨੂੰ ਬਾਅਦ ਚ ਫੋਨ ਕਰਕੇ ਦੱਸਿਆ ਵਾ ਕਿ ਮੰਮੀ ਬੂਟ ਵੀ ਲਵਾ ਕੇ ਪੈਰਾਂ ਦੇ ਡੰਗਾ ਮਾਰਦੇ ਸੀਗੇ ਇਹ ਕਿਸੇ ਨੂੰ ਮੈਂ ਉਹ ਤੋਂ ਪਹਿਲਾਂ ਕਿਹਦੇ ਦਿੰਦੀ ਕਿਦੋਂ ਦੱਸਿਆ ਲੰਭਾ ਇਹ ਜਦੋਂ ਜੇਲ੍ਹ ਦੇ ਅੰਦਰ ਗਿਆ 4 ਦਿਨ ਬਾਅਦ ਦੀ ਗੱਲ ਆ ਉਸ ਤੋਂ ਬਾਅਦ ਹਿੰਮਤ ਸ਼ਰਮਾ ਜਦੋਂ ਆ ਗਿਆ ਕਹਿੰਦਾ ਮੰਮੀ ਹੁਣ ਮੇਰਾ ਬਚਾ ਨਹੀਂ ਹੈਗਾ ਹਿੰਮਤ ਸ਼ਰਮਾ ਇੱਥੇ ਆ ਗਿਆ ਵਾ ਮੇਰਾ ਬਚਾ ਨਹੀਂ ਹੈਗਾ ਮੇਰੇ ਬੇਟੇ ਨੇ ਖੁਦ ਇਹ ਨਹੀਂ ਗੱਲ ਨੂੰ ਕਿਹਾ ਵਾਂਗਾ ਇਹਦਾ ਤੁੱਚਾ ਤਾਂ ਅੰਦਰ ਆ ਬੇਟਾ ਨੀਲਾ ਹੋਇਆ ਪਿਆਵਾ ਮੈਂ ਖੁਦ ਵੇਖ ਕੇ ਆਈ ਮੂੰਹ ਦੇ ਅੰਦਰ ਕੀ ਆ ਰਾਤ ਚੱਕੀ ਚੋਂ ਇਹਨਾਂ ਨੇ ਦੂਸਰੀ ਚੱਕੀ ਦੇ ਵਿੱਚ ਸ਼ਿਫਟ ਕੀਤਾ ਵਾ ਉਹਨੂੰ ਤੇ ਹੁਣ ਜੇਲ੍ਹ ਦੇ ਅੰਦਰ ਡਾਕੋ ਬੱਚਾ ਜੇ ਕੋਈ ਹੋਰ ਦੋ ਦੋ ਬੱਚੇ ਮੇਰੇ ਇੱਕ ਸਾਜਨ ਮੇਰਾ ਬੇਟਾ ਵਾ ਉਹ 16 ਸਾਲ ਦਾ ਬਣੀ ਜਦੋਂ ਦੇ ਨਜਾਇਜ਼ ਪਰਚੇ ਪਾ ਪਾ ਕੇ ਅੰਦਰ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਆ ਅਬ ਰੋਜ ਪਰ ਤਾਂ ਮੇਰਾ ਬੇਟਾ ਜੱਜ ਅੱਗੇ ਵੀ ਦੁਹਾਈ ਉਹਨੇ ਦੋ ਤਿੰਨ ਵਾਰੀ ਦਿੱਤੀ ਕਿ ਜੱਜ ਸਾਹਿਬ ਸਾਡੇ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰੋ ਪਰਚੇ ਨਜਾਇਜ਼ ਪਾਏ ਗਏ 16 ਸਾਲ ਦੇ ਨਜਾਇਜ਼ ਜੇਲ੍ਹ ਘੱਟ ਰਹੇ ਆ ਅੰਦਰ ਪ੍ਰਸ਼ਾਸਨ ਸਾਡੀ ਕੁੱਟਮਾਰ ਕਰਦਾ ਗਾਲ ਤੋਂ ਬਿਨਾ ਬੋਲਦੇ ਨਹੀਂ ਆ ਉਹ ਵੀ ਮੇਰੇ ਬੇਟੇ ਨੂੰ ਸੇਫ ਕੀਤਾ ਜਾਵੇ ਮੈਂ ਉਹੀ ਮੰਗ ਕਰਦੀ ਆ ਕਿ ਉਹ ਵੀ ਮੇਰਾ ਬੇਟਾ 2 ਮਹੀਨੇ ਹੋ ਗਏ ਚੱਕੀ ਦੇ ਅੰਦਰ ਦੋ ਤਾਲੇ ਮਾਰ ਕੇ ਬੰਦ ਕੀਤਾ ਆ ਇਹਨਾਂ ਨੇ ਨਹੀਂ ਭਗਵਾਨ ਜੀ ਸਰਕਾਰ ਕੀ ਕਰ ਸਕਦੀ ਅੱਜ ਤੱਕ ਮੈਂ ਦੇਖੋ ਜੋ ਹੋਇਆ ਵੇਖਿਆ ਹੀ ਨਹੀਂ ਬੱਲ ਲਾ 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 ਹੁੰਦੀਆਂ ਨੇ ਮੇਰੇ ਬੱਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਮੇਰਾ ਮੋਸਪੈਂਡ ਖੁਦ ਪੁਲਸ ਮਲਾਜਮਾ ਮੇਰੇ ਬੱਚੇ ਉਹਦੇ ਛੋਟੇ ਸੀਗੇ ਸਾਨੂੰ ਕੁਝ ਵੀ ਨਾ ਪੈਨਸ਼ਨ ਨਾ ਮੇਰੇ ਬੱਚਿਆਂ ਨੂੰ ਕੋਈ ਨੌਕਰੀ ਕੋਈ ਨਸ਼ਾ ਵਹਿਲ ਨਹੀਂ ਮੇਰੇ ਬੱਚੇ ਹੈਲਥੀ ਸਾਈਜ਼ 5 5.5 6 6 ਫੁੱਟ ਦੇ ਮੇਰੇ ਬੱਚੇ ਨੇਗੇ ਇੱਕ ਬੱਚੇ ਦੀ ਲਾਸ਼ ਬਰਾਮਦ ਹੋਈ ਤੁਹਾਨੂੰ ਨਾ ਨੂੰ ਕੁਝ ਦੱਸਦੇ ਹੀ ਨਹੀਂ ਪਏ ਇੱਕ ਮਲਾਜਮ ਕਰ ਗਿਆ ਉਹ ਖੁਦ ਕਹਿੰਦਾ ਮੈਨੂੰ ਪਤਾ ਨਹੀਂ ਮੈਨੂੰ ਠਾਣਿਓ ਫੋਨ ਆ ਗਿਆ ਵਾ ਕਿੱਥੇ ਆ ਪਤਾ ਕੁਝ ਨਹੀਂ ਚਾਹੁੰਦੇ ਆ बतानी ਸਾਨੂੰ ਇਹ ਕਿੱਥੇ ਰੱਖੀ ਆ ਮੈਂ ਸਾਨੂੰ ਨਹੀਂ ਦੱਸੀ ਇਹ ਜਾਣਕਾਰੀ ਮਿਲੀ ਹੈ ਕਿ ਹਾਂ ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ ਇਹੋ ਪਰਚੇਰੇ ਪਰਚੇ ਪਾਈ ਜਾਂਦੇ ਜਲਦੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਹਾ ਕੀਤਾ ਜਾਵੇ ਉਹ ਇਜਾਜ ਨੇ ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ ਭਾਵੇਂ ਮਿੰਨਾ ਪਿਆਰ ਵੇ ਕਿਉਂਕਿ ਜੇਲ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਹੈ ਉਹ ਪ੍ਰਾਪਰਟੀ ਉਹਨੂੰ ਸੀਲ ਕਰਿੰਦੇ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ ਇਹ ਵਿਸੀਲ ਕੀਤੇ ਜਾਣੇ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿੱਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ ਅੱਜ ਭਗਵੰਤ ਮਾਨ ਨੂੰ ਇਹ ਬੇਇਨਤੀ ਕਰਨੀ ਹੁਣ ਜ ਹੁਣ ਬੰਦਾ ਘੱਲ ਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ ਮੈਨੂੰ ਨਾਲ ਲੈ ਕੇ ਕੀਤੀ ਜਾਵੇ ਸਭ ਤੋਂ ਵੱਧ ਨਸ਼ਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਸ ਮੇਰੇ ਬੱਚਿਆਂ ਨੂੰ ਦੂਜਿਆਂ ਨੂੰ ਮੈਨੂੰ ਸਮੇਤ ਇੱਥੇ ਮਾਰ ਦਿੱਤਾ ਜਾਵੇ ਸਾ ਇਹੋ ਹੀ ਮੰਗ ਭਗਵੰਤ ਮੰਗ ਕਰਦੀ ਬਾਕੀ ਇਨਸਾਫ ਦੀ ਤੇ ਮੈਨੂੰ ਪਤਾ ਵਾ ਬੜੀਆਂ ਮਾਵਾਂ ਦੇ ਪੁੱਤ ਮਰ ਗਏ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਾਬ ਨਿਕਲ ਗਏ ਕੋਈ ਗੱਲ ਹੀ ਨਹੀਂ ਪਹਿਲੇ ਆਂਦੇ ਆ ਮਾਰਦਾ ਉਹ ਕਰਦਾ ਉਹ ਕਰ ਦਿੱਤਾ ਉਹ ਵੀ ਬੈਠ ਗਏ ਨੇ ਮੰਮੀ ਬੈਠ ਜਾਣਾ ਕਿਉਂਕਿ ਇਹ ਮੇਰੇ ਬੱਚਾ 7 ਸਾਲ ਦਾ ਮੇਰਾ ਬੱਚਾ ਜਿਹੜਾ ਟਾਬਿਆਂ ਦੇ ਕੰਮ ਇੰਨਾ ਵੀ ਕੀਤਾ ਮੰਮੀ ਘਰਾਂ ਚ ਕੰਮ ਕੀਤਾ ਮੇਰੇ ਜਿਹੜੇ ਜੇ ਐਸਈ ਅਫਸਰ ਸੀ ਉਹਨਾਂ ਦੇ ਘਰਾਂ ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ ਬੀ ਕਾਫੀ ਦਿਨ ਦਾ ਲਾਇਆ ਹੈ ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਕੋਈ ਮੰਗ ਕਰ ਰਹੇ ਹੋ ਕੋਈ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕਿਹਨੇ ਤੁਹਾਡੀ ਸਾਰ ਲਈ ਕੋਈ ਆਇਆ ਕੋਈ ਨਹੀਂ ਆਇਆ ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਉੱਥੇ ਅੱਜ ਤੇ ਆਈ ਦੌੜੇ ਫਿਰਣੇ ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨਹੀਂ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਬਾ ਇਹਨਾਂ ਦੀਆਂ ਵੀ ਪ੍ਰਾਫਿਟੀਆਂ ਸੀਲ ਕੀਤੀਆਂ ਜਾਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਇਹ ਜੇਲ੍ਹ ਦੇ ਅੰਦਰ ਨਸ਼ਾ ਮੁਕਾਬਕਾ ਕੇ ਬਣੇ ਨੇਗੇ ਮਾਮਲਾ ਜੀ ਇਸ ਤੇ ਰਾਹੁਲ ਕੁਮਾਰ ਰੌਲਾ ਨਾਮ ਦਾ ਜਿਹੜਾ ਨਾ ਲੜਕਾ ਸੀਗਾ ਉਹਦੇ ਉਹ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਬੰਦ ਸੀਗਾ ਤੇ ਅਰਾਧੀ ਕੋਈ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਡੈਥ ਹੋ ਗਈ ਹੈ ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਚਵਾਲ ਰੋਡ ਤੇ ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਦੇਖ ਕੇ ਭੇਜਿਆ ਗਿਆ ਸੀਗਾ ਜਿਸ ਤੇ ਜੁਡੀਸ਼ੀਅਲ ਮੈਡਮ ਗਰਮਾ ਗੁਪਤਾ ਜਿਹੜੇ ਜੇਐਮਆਈ ਸੀ ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ ਉਹਨਾਂ ਨੇ ਆਪਣੀ ਨਿਗਰਾਨੀ ਜਿਹੜੀ ਅਗਲੀ ਇਨਕੁਆਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਮਤਲਬ ਉਹ ਬਣਦੀ ਕਾਨੂੰਨੀ ਕਾਰਵਾਈ ਅਮਦ ਕਰਨਗੇ ਸਰਕਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਡੈਥ ਹੋਈ ਆ ਪਰਿਵਾਰ ਦਾ ਕਹਿਣਾ ਹੈ ਦੇਖੋ ਇਹ ਅਲੀਗੇਸ਼ਨ ਜਿਹੜੇ ਹਨ ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਹੈ ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਹੈ ਇਹ ਜਦੋਂ ਪੋਸਟਮਾਰਟਮ ਹੋਏਗਾ ਉਹਦੇ ਅਕੋਰਡਿੰਗ ਅੱਗੇ ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਲੜਕੇ ਦੀ ਫਰਜ਼ਾ ਕਹਿਣਾ ਹੈ ਕਿ ਜਿਹੜਾ ਡਿਪਲੀ ਹਰਾਂ ਦੀ ਸ਼ਰਤਾਂ ਦੀ ਲੱਗ ਦੇਖੋ ਇਹ ਇਹ ਚੀਜ਼ਾਂ ਅੰਦਰ ਦੀਆਂ ਨੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਇਸ ਪਹਿਲਾਂ ਇਸ ਮੈਟਰ ਤੇ ਜੇ ਕੋਈ ਮਿਲੂਗੀ ਜੋ ਵੀ ਅੱਗੇ ਧਿਆਨ ਆਪਣੇ ਲਿਖਾਉਣਗੇ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ ਬਾ ਧਰਨਾ ਚੁਗਾ ਦਿੱਤਾ ਗਿਆ ਇਹਨਾਂ ਨੂੰ ਵਿਸ਼ਵਾਸਨ ਦਵਾ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ ਅਨਕੁਆਰੀ ਜਿਹੜੀ ਜੁਡੀਸ਼ੀਅਲ ਹੋਣੀ ਹੈ ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ ਧਰਨਾ ਚੁੱਕ ਦਿੱਤਾ ਉਹਨੂੰ ਪੋਸਟਮਾਰਡਮ ਕਰਾ ਕੇ ਅਗਲੀ ਕਾਰਵਾਈ ਇਹਨਾਂ ਨਾਲ ਝਗੜਾ ਹੈ ਮੈਨੂੰ ਇਹਦੇ ਬਾਰੇ ਜਿਹੜੇ ਭੰਡਾਲ ਸਾਹਿਬ ਨੇ ਕੋਈ ਠੀਕ ਹੈ ਪੱਠਾ ਸਾਹਿਬ ਨੇ ਸੁਪਰਡੰਟ ਸਾਹਿਬ ਡਿਪਟੀ ਸੁਪਰਡੰਟ ਸਾਹਿਬ ਆਏ ਸੀਗੇ ਉਹ ਵੀ ਇੱਥੇ ਹੋ ਗਏ ਗਏ ਨੇ ਹਾਂ